ਐਮਐਲਏ ਸੁਖਪਾਲ ਸਿੰਘ ਨੰਨੂ ਵੱਲੋਂ ਠਾਠਾਂ ਮਾਰਦਾ ਇਕੱਠ ਆਮ ਆਦਮੀ ਪਾਰਟੀ ਦੇ ਉਮੀਦਵਾਰ ਕਾਕਾ ਬਰਾੜ ਦੇ ਹੱਕ ਵਿੱਚ। ਐਮਐਲਏ ਸੁਖਪਾਲ ਸਿੰਘ ਨੰਨੂ ਨੇ ਬੀਜੇਪੀ ਨੂੰ ਛੱਡ ਆਮ ਆਦਮੀ ਪਾਰਟੀ ਵਿੱਚ ਹੋਏ ਸ਼ਾਮਲ।
ਸਰਦਾਰ ਜੋਗਿੰਦਰ ਸਿੰਘ ਜੀ, ਵਾਰਡ ਪ੍ਰਧਾਨ ਬਸਤੀ ਸੁਨਵਾ, ਜਗਤ ਸਿੰਘ ਜੀ, ਸੰਤੋਖ ਸਿੰਘ ਜੀ।
ਯਾਰ, ਧੱਕੇ ਕਿਉਂ ਮਾਰੀ ਜਾਂਦਾ?
ਸਿੰਘ ਬੇਦੀ ਸਾਹਿਬ, ਅਵਤਾਰ ਸਿੰਘ ਖਹਿਰਾ ਸਾਹਿਬ, ਭੋਲਾ ਪ੍ਰਧਾਨ ਜੀ, ਲక్ష్ਮਣ ਸੋਤਾ ਜੀ, ਬਲਵਿੰਦਰ ਗਿੱਲ ਜੀ, ਬੰਸਾ ਜੀ, ਵਿਨੋਦ ਜੀ, ਵਿਜੇ ਕੁਮਾਰ ਜੀ, ਸਤਪਾਲ, ਡੈਨੀਅਲ, ਜੋਗਿੰਦਰ ਸਿੰਘ ਜੀ, ਨਹੀਂ ਸ਼ੇਰੀ, ਸੁਖਬੀਰ ਸਿੰਘ, ਕਾਲੂ ਭੱਟੀਆਂ ਵਾਲੀ ਬਸਤੀ, ਕਾਲੂ ਭੱਟੀ ਬਸਤੀ ਟੈਂਕਾਂ ਵਾਲੀ, ਲਾਡੀ ਪ੍ਰਧਾਨ, ਸੁਖਬੀਰ ਸਿੰਘ, ਜਸਵੀਰ ਸਿੰਘ, ਸਾਰਿਆਂ ਨੂੰ ਜਿਨ੍ਹਾਂ ਦੇ ਨਾਮ ਬੋਲਿਆ ਸਾਰੇ ਇਧਰਲੇ ਪਾਸੇ ਆ।
ਸਰ, ਸਾਹਮਣੇ ਦੇਖਿਓ ਇੱਧਰ। ਇੱਧਰ ਦੇਖਿਓ ਜੀ। ਸਰ, ਦੇਖਿਓ। ਪਿੱਛੇ ਲਿਆ ਫਲੈਸ਼, ਪਿੱਛੇ ਲਿਆ ਫਲੈਸ਼,
ਬਹੁਤ ਵੱਡਾ ਸਾਥ ਮਿਲਿਆ ਤੇ ਉਮੀਦ ਹੈ ਕਿ ਅਸੀਂ ਰਲ ਕੇ ਬਹੁਤ ਵੱਡਾ ਮੋਰਚਾ ਜਿਹੜਾ ਅਸੀਂ ਫਤਿਹ ਕਰਾਂਗੇ।
ਤਾਂ ਕਿਵੇਂ ਲੱਗਦਾ ਅੱਜ ਜਿਹੜਾ ਕਿ ਇਕੱਠ ਠਾਠਾ ਮਾਰਦਾ ਇਕੱਠ ਹੈ, ਤਾਂ ਇਸ ਨੂੰ ਲੈ ਕੇ ਸੁਖਪਾਲ ਸਿੰਘ ਨੰਨੂ ਨੂੰ ਕੀ ਆਉਣ ਵਾਲੇ ਸਮੇਂ ਵਿੱਚ ਕੋਈ ਅਹੁਦਾ ਵਗੈਰਾ ਦੇਣ ਦੀ ਗੱਲ ਹੋਈ?
ਮਾਨ ਸਾਹਿਬ ਨੇ ਇਹਨਾਂ ਨੂੰ ਸ਼ਾਮਲ ਕੀਤਾ ਹੈ। ਮਾਨ ਸਾਹਿਬ ਨੇ ਇਹਨਾਂ ਨਾਲ ਜੋ ਵੀ ਪੂਰਾ ਨਿਭਣ ਦਾ ਵਾਅਦਾ ਕੀਤਾ ਹੈ, ਜਿਵੇਂ ਵੀ ਹੋ ਸਕੇ ਪਾਰਟੀ ਦੇ ਵਿੱਚ ਇਹਨਾਂ ਦਾ ਮਾਨ ਸਨਮਾਨ ਪੂਰਾ ਹੋਊ।
ਤਾਂ ਜਿਵੇਂ ਗੱਲ ਕੀਤੀ ਜਾਵੇ ਤਾਂ ਬੀਜੇਪੀ ਕਹਿ ਰਹੀ ਹੈ 200 ਜਿਹੜਾ 400 ਪਾਰ, ਕਿਵੇਂ ਦੇਖਦੇ ਹੋ?
ਕਹਿਣ ਨੂੰ ਤਾਂ ਕੋਈ ਕਹੀ ਹੋਏ 400 ਪਾਰ, ਬੀਜੇਪੀ ਹੈ ਕਿ 100 ਪਾਰ ਕਰਨਾ ਮੁਸ਼ਕਲ ਹੈ।
ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਜਿਹੜੇ ਇਹ ਆਮ ਆਦਮੀ ਪਾਰਟੀ ਤੋਂ ਜਿਹੜੇ ਉਮੀਦਵਾਰ ਸੀਗੇ ਤਾਂ
ਦੇਖੋ ਜੀ, ਮੈਂ ਤਾਂ ਪਾਰਟੀ ਜੁਆਇਨ ਕੀਤੀ ਹੈ ਔਰ ਹਮੇਸ਼ਾ ਜਿਸ ਪਾਰਟੀ ਝੰਡਾ ਫੜਿਆ ਉਹਨਾਂ ਵਫਾਦਾਰੀ ਨਿਭਾਈ ਹੈ। ਅੱਜ ਅਸੀਂ ਆਮ ਪਾਰਟੀ 'ਚ ਝੰਡਾ ਫੜਿਆ ਔਰ ਕਾਕਾ ਬਰਾੜ ਸਾਡੇ ਜੋ ਕੈਂਡੀਡੇਟ ਦਿੱਤੇ ਗਏ ਹੈ, ਮੇਰਾ ਫਰਜ਼ ਬਣਦਾ ਜਿਸ ਤਰ੍ਹਾਂ ਮੈਂ ਪਹਿਲਾਂ ਆਪਣੀ ਡਿਊਟੀਆਂ ਨਿਭਾਈਆਂ, ਮੇਰੇ ਪਿਤਾ ਜੀ ਨਿਭਾਈਆਂ, ਮੈਂ ਉਸ ਦੇ ਉੱਪਰ ਚੱਲਦੇ ਹੋਏ ਅੱਜ ਜੋ ਮੇਰੇ ਸਮਰਥਕ ਸੀ, ਜੋ ਮੇਰੇ ਕਾਰਜਕਰਤਾ ਸੀਗੇ, ਜਿਨ੍ਹਾਂ ਨੇ ਵਫਾਦਾਰੀ ਨਿਭਾਈ, ਇਸ ਘਰ ਨਾਲ ਨਿਭਾਈ ਹੈ, ਅੱਜ ਉਹ ਅਕਾਲੀ ਦਲ ਭਾਜਪਾ ਨੂੰ ਛੱਡ ਕੇ ਅਲੱਗ-ਅਲੱਗ ਪਾਰਟੀਆਂ ਤੋਂ ਵੱਡੇ ਵੱਡੇ ਅਹੁਦਿਆਂ ਦੇ ਜੋ ਬੈਠੇ ਸੀ, ਅੱਜ ਉਹ ਇਸ ਪਾਰਟੀ ਨਾਲ ਸ਼ਾਮਲ ਹੋਏ ਆ, ਮੇਰੇ ਨਾਲ ਸ਼ਾਮਲ ਹੋਏ ਆ। ਤਾਂ ਮੈਨੂੰ ਉਮੀਦ ਹੈ ਕਿ ਜੋ ਕੋਈ ਕਮੀਆਂ ਵੀ ਰਹਿ ਗਈਆਂ ਹੋਣਗੀਆਂ ਇਸ ਪਾਰਟੀ 'ਚ, ਅੱਜ ਸਾਡੇ ਵਰਕਰ ਜਿਹੜੇ ਭਾਜਪਾ 'ਚੋਂ ਆਏ ਆ, ਅਕਾਲੀ ਦਲ 'ਚੋਂ ਛੱਡ ਕੇ ਆਏ ਆ, ਉਹ ਕਾਕਾ ਬਰਾੜ ਜੀ ਜਿਤਾ ਕੇ ਭੇਜਾਂਗੇ ਔਰ ਇਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਹਮੇਸ਼ਾ ਜੋ ਅਸੀਂ ਇਲਾਕੇ ਦਾ ਕੰਮ ਕਰਵਾਇਆ ਜਾਂ ਕੰਮ ਕਰਦੇ ਰਹੇ ਹਾਂ।
ਕਿੰਨੇ ਕੁ ਲੋਕ ਅੱਜ ਨੰਨੂ ਸਾਹਿਬ ਜਿਹੜੇ ਆ ਸ਼ਾਮਲ ਹੋਏ ਆ?
ਤਕਰੀਬਨ 4-500 ਬੰਦਾ ਜਿਹੜਾ ਸ਼ਾਮਲ ਕੀਤਾ।
ਕਿੰਨਾ ਕੁ ਉਤਸ਼ਾਹ ਉਹਨਾਂ ਨੂੰ ਦੇਖਣ ਨੂੰ ਮਿਲ ਰਿਹਾ ਸਰ?
ਮੈਂ ਕਿਹਾ ਜੀ, 12 ਵਜੇ ਹੀ, 1 ਵਜੇ ਦਾ ਸਮਾਂ ਸੀ ਔਰ 2 ਵਜੇ ਦਾ ਸਮਾਂ ਸੀ ਆਉਣ ਦਾ। ਸੰਗਤ 12 ਵਜੇ ਆਉਣੀ ਸ਼ੁਰੂ ਹੋ ਗਈ ਸੀ। ਲੋਕਾਂ 'ਚ ਬਹੁਤ ਉਤਸ਼ਾਹ ਹੈ। ਜਿਸ ਦਿਨ ਮੈਂ ਸ਼ਾਮਲ ਹੋਇਆ, ਉਸੇ ਦਿਨ ਲੋਕਾਂ ਨੇ ਮਤਲਬ ਬਹੁਤ ਉਤਸ਼ਾਹ ਕੀਤਾ ਕਿ ਅਸੀਂ ਸ਼ਾਮਲ ਹੋਏ ਇਸ ਪਾਰਟੀ ਵਿੱਚ, ਕਿਉਂਕਿ ਸਾਰਿਆਂ ਨੂੰ ਪਤਾ ਕਿ ਮੈਂ ਇਮਾਨਦਾਰੀ ਨਾਲ ਇਸ ਇਲਾਕੇ 'ਚ ਕੰਮ ਕੀਤਾ ਔਰ ਜਿਸ ਪਾਰਟੀ ਦਾ ਮੈਂ ਬਾਂਹ ਫੜੀ ਹੈ, ਉਹ ਵੀ ਇੱਕ ਇਮਾਨਦਾਰ ਪਾਰਟੀ ਹੈ। ਔਰ ਲੋਕਾਂ 'ਚ ਬਹੁਤ ਵਧੀਆ ਇਹ ਮੈਸੇਜ ਗਿਆ, ਲੋਕਾਂ ਨੇ ਬਹੁਤ ਉਤਸ਼ਾਹ ਕੀਤਾ ਕਿ ਮੈਂ ਬਹੁਤ ਸਹੀ ਟਾਈਮ ਤੇ ਸਹੀ ਪਾਰਟੀ ਜਾ ਕੇ ਆਪਣੇ ਕਦਮ ਲਾਏ ਹੈ ਔਰ ਮੈਨੂੰ ਉਮੀਦ ਹੈ ਕਿ ਅਸੀਂ ਆਪਣੇ ਵਰਕਰਾਂ ਦੇ ਨਾਲ ਇਹਨਾਂ ਨੂੰ ਜਿਤਾ ਕੇ ਕਾਮਯਾਬ ਕਰਾਂਗੇ।
ਬਰਾੜ ਸਾਹਿਬ, ਇੱਕ ਲਾਸਟ ਕੁਐਸਚਨ ਹੈ ਕਿ ਅੱਜ ਜਿੱਥੇ ਕੈਬਨਿਟ ਮੰਤਰੀ ਜਿਹੜੇ ਸੀਗੇ ਪੰਜਾਬ ਇੱਥੇ ਪਹੁੰਚਣਾ ਸੀਗਾ, ਪਰ ਉੱਥੇ ਵੀ ਕੋਈ ਸਿਆਸਤ ਨਜ਼ਰ ਆਈ ਹੈ ਚੜ੍ਹਦੀ?
ਨਹੀਂ, ਸਿਆਸਤ ਨਹੀਂ ਨਜ਼ਰ ਆਈ ਜੀ। ਸਾਡੇ ਮੰਤਰੀ ਸਾਹਿਬਾਨ ਦੀ ਕੇਜਰੀਵਾਲ ਸਾਹਿਬ ਨੇ ਮੁਲਾਕਾਤ ਰੱਖ ਲਈ, ਉਹਦੇ ਕਰਕੇ ਉਹਨਾਂ ਨੂੰ ਨਹੀਂ ਆ ਸਕੇ। ਮੈਂ ਬਤੌਰ ਕੈਂਡੀਡੇਟ ਹੋਣ ਦੇ ਨਾਤੇ ਇੱਥੇ ਆਇਆ। ਮੰਤਰੀ ਸਾਹਿਬ ਦੀ, ਕੇਜਰੀਵਾਲ ਸਾਹਿਬ ਆਏ ਹੋਏ ਆ, ਉਹਦੇ ਕਰਕੇ ਉਹਨਾਂ ਨੂੰ ਉੱਥੇ ਰੁਕਣਾ ਪਿਆ ਤੇ ਸਾਡੇ ਸੀਐਮ ਭਗਵੰਤ ਮਾਨ ਜੀ ਦਾ ਵੀ ਸ਼ਾਮ ਨੂੰ ਰੋਡ ਸ਼ੋਅ, ਸਾਰਿਆਂ ਦੀਆਂ ਡਿਊਟੀਆਂ ਵੀ ਵਿੱਚ ਲੱਗੀਆਂ। ਕੋਈ ਇਹ ਜਿਹੀ
प्रॉपर्टी बेचने और खरीदने के लिए संपर्क करें फेयर डील प्रॉपर्टीज।